ਬੱਚਿਆਂ ਨੂੰ ਵਹੀਕਲ ਦੇਣ ਕਾਰਨ ਵਾਪਰ ਰਹੇ ਨੇ ਹਾਦਸੇ ਢਿੱਲੋਂ। ਬੁਲਟ ਮੋਟਰਸਾਈਕਲ ਦੀ ਸਪੀਡ ਪਚਾਸੀ ਨੱਬੇ ਦੇ ਨੇੜੇ ਹੋਣ ਕਾਰਨ ਵਾਪਰਿਆ ਹਾਦਸਾ। ਨੰਬਰਦਾਰ। ਮੁੰਡੀ ਮੋੜ ਤੋਂ ਸੁਲਤਾਨਪੁਰ ਲੋਧੀ ਰੋਡ ਪਿੰਡ ਮੇਵਾ ਸਿੰਘ ਵਾਲਾ ਅਤੇ ਸਰਾਏ ਜੱਟਾਂ ਦੇ ਵਿਚਕਾਰ ਸਾਬਕਾ ਸਰਪੰਚ ਚਰਨਜੀਤ ਸਿੰਘ ਢਿੱਲੋਂ ਦੇ ਡੇਰੇ ਨੇੜੇ ਬਣੇ ਡਿਵਾਈਡਰ ਕੱਟ ਤੇ ਦੋ ਮੋਟਰਸਾਈਕਲਾਂ ਵਿੱਚ ਜ਼ਬਰਦਸਤ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਪਲਾਟੀਨਾ ਮੋਟਰਸਾਈਕਲ ਪੀ ਬੀ ਇਕਤਾਲੀ ਡੀ ਉੱਨੀ ਸਤੱਤਰ ਦੇ ਚਾਲਕ ਸਵਰਨ ਸਿੰਘ ਪੁੱਤਰ ਸ਼ਰਮ ਸਿੰਘ ਜੋ ਪਿੰਡ ਸਰਾਏ ਜੱਟਾਂ ਵੱਲੋਂ ਆ ਰਿਹਾ ਸੀ, ਪਿੱਛੋਂ ਆ ਰਿਹਾ ਬੁਲਟ ਮੋਟਰਸਾਈਕਲ ਪੀ ਬੀ ਇਕਤਾਲੀ ਏ ਉੱਨੀ ਅੱਸੀ ਜਿਸ ਨੂੰ ਜੁਝਾਰ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਮੰਗੂਪੁਰ ਚਲਾ ਰਿਹਾ ਸੀ। ਦੋਨਾਂ ਮੋਟਰਸਾਈਕਲਾਂ ਦੀ ਆਪਸ ਵਿੱਚ ਬੜੀ ਜ਼ਬਰਦਸਤ ਟੱਕਰ ਹੋ ਗਈ। ਨੰਬਰਦਾਰ ਲੈਂਬਰ ਸਿੰਘ ਵਾਸੀ ਸਰਾਏ ਜੱਟਾਂ ਨੇ ਦੱਸਿਆ ਕਿ ਇਨ੍ਹਾਂ ਦੋਹਾਂ ਨੂੰ ਹਸਪਤਾਲ ਲੈ ਕੇ ਜਾਣ ਲਈ ਪਹਿਲਾਂ ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕੀਤਾ, ਪਰ ਤਦ ਤੱਕ ਐਂਬੂਲੈਂਸ ਆ ਗਈ ਸੀ। ਉਸ ਵਿੱਚ ਦੋਨਾਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਲੈ ਕੇ ਗਏ। ਸਵਰਨ ਸਿੰਘ ਪੁੱਤਰ ਸ਼ਰਮ ਸਿੰਘ ਉਮਰ ਸੱਠ ਸਾਲ ਦੀ ਮੌਤ ਹੋ ਚੁੱਕੀ ਸੀ। ਜੁਝਾਰ ਸਿੰਘ ਦੀ ਹਾਲਤ ਨਾਜ਼ੁਕ ਹੋਣ ਕਾਰਨ ਮੌਜੂਦਾ ਡਾਕਟਰਾਂ ਨੇ ਉਸ ਨੂੰ ਜਲੰਧਰ ਲਈ ਰੈਫਰ ਕਰ ਦਿੱਤਾ। ਜੁਝਾਰ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਮੰਗੂਪੁਰ ਨੂੰ ਕਿਸੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਾਇਆ ਹੈ। ਦੱਸਿਆ ਗਿਆ ਹੈ ਕਿ ਉਹ ਅਜੇ ਵੈਂਟੀਲੇਟਰ ਤੇ ਹੈ। ਇਤਲਾਹ ਮਿਲਣ ਤੇ ਥਾਣਾ ਸੁਲਤਾਨਪੁਰ ਲੋਧੀ ਦੇ ਏਐਸਆਈ ਬਲਦੇਵ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪੁੱਜੇ ਅਤੇ ਹਾਦਸੇ ਦਾ ਜਾਇਜ਼ਾ ਲਿਆ। ਉਨ੍ਹਾਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਦਿੱਤੇ ਬਿਆਨ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕੋਲ ਇੱਕ ਹਾਦਸਾ ਵਾਪਰਿਆ, ਉਹਦੇ ਬਾਰੇ ਤੁਸੀਂ ਕੀ ਜਾਣਦੇ ਹੋ?
ਮੈਂ ਸਾਬਕਾ ਸਰਪੰਚ ਸਰਾਏ ਜੱਟਾਂ ਤੋਂ ਚਰਨਜੀਤ ਸਿੰਘ ਢਿੱਲੋਂ ਤੇ ਮੇਰੇ ਕਜ਼ਨ ਬ੍ਰਦਰ ਸੀ ਸਵਰਨ ਸਿੰਘ ਸਨ of Sharan Singh ਸਰਾਏ ਜੱਟਾਂ ਤੋਂ, ਜਿਨ੍ਹਾਂ ਦੀ ਮੌਤ ਹੋ ਗਈ। ਦੋਨੋਂ ਜਾਣੇ ਸਰਾਏ ਜੱਟਾਂ ਵਾਲੀ ਸਾਈਡ ਤੋਂ ਤਲਵੰਡੀ ਚੌਧਰੀ ਵਾਲੀ ਸਾਈਡ ਤੋਂ ਆ ਰਹੇ ਸੀਗੇ। ਅਗਲੀ ਸਾਈਡ ਦੇ ਉੱਤੇ ਸਵਰਨ ਸਿੰਘ ਆ ਰਿਹਾ ਸੀਗਾ ਪਲੈਟੀਨਾ ਸਾਈਕਲ ਤੇ ਡਿਵਾਈਡਰ ਦੇ ਨਾਲ ਨਾਲ ਦੀ ਸੱਜੇ ਪਾਸੇ ਦੇ। ਉਧਰਲੀ ਸਾਈਡ ਥਾਣੇ ਦੀ ਜਿਹੜਾ ਬੈਕ ਸਾਈਡ ਦੇ ਉੱਤੇ ਇੱਕ ਮਾਈਨਰ ਬੱਚਾ ਸੀ, ਸਕੂਲ ਦੀ ਵਰਦੀ ਪਾਈ ਸੀ, ਬੁਲਟ ਮੋਟਰਸਾਈਕਲ ਤੇ ਪਿਛਲੇ ਬੰਨੇ ਆ ਰਿਹਾ ਸੀਗਾ। ਜਦੋਂ ਇਹਨਾਂ ਨੇ ਇੱਧਰ ਨੂੰ ਆਪਣੀ ਸਾਈਡ ਨੂੰ ਮੁੜਨਾ ਸੀਗਾ ਤਾਂ ਬੈਕ ਸਾਈਡ ਤੇ ਜਿਹੜੀ ਅ, ਆਪਣੇ ਡਿਵਾਈਡਰ ਦੇ ਨਾਲ ਹੀ ਆ ਰਹੇ ਸੀਗੇ ਤੇ ਬੈਕ ਸਾਈਡ ਤੋਂ ਜਿਹੜਾ ਮਾਈਨਰ ਬੱਚਾ ਸੀਗਾ, ਉਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਸੀਗੀ, ਸਕੂਲ ਦੀ ਵਰਦੀ ਸੀਗੀ, ਉਹ ਬੈਕ ਸਾਈਡ ਦੇ ਉੱਤੇ ਇਹਨਾਂ ਦੇ ਮੋਟਰਸਾਈਕਲ ਦੇ ਵਿੱਚ ਵੱਜਾ, ਜਿਸ ਦੇ ਨਾਲ ਇਹ ਅ, ਕਾਫੀ ਪੰਦਰਾਂ ਵੀਹ ਫੁੱਟ ਦੂਰ ਜਾ ਕੇ ਡਿੱਗੇ। ਮੋਟਰਸਾਈਕਲ ਦੀ ਸਪੀਡ ਇੰਨੀ ਜ਼ਿਆਦਾ ਸੀਗੀ ਜਿਹਦੇ ਨਾਲ ਉਹਨਾਂ ਦਾ ਸਿਰ ਜਿਹੜਾ ਉਹ ਡਿਵਾਈਡਰ ਦੇ ਨਾਲ ਵੱਜਾ ਤੇ ਜਿਹਦੇ ਨਾਲ ਉਹਨਾਂ ਦੀ ਅ, ਮੌਕੇ ਤੇ ਜਿਹੜੀ ਆ ਇੱਕ ਹਿਸਾਬ ਦੀ ਮੌਤ ਹੋ ਗਈ। ਹਸਪੀਟਲ ਲੈ ਜਾਂਦੇ ਲੈ ਜਾਂਦੇ ਜਿਹੜੀ ਮੌਤ ਹੋ ਗਈ।
ਮੇਵਾ ਸਿੰਘ
ਪਿੰਡ ਦੇ ਐਕਸੀਡੈਂਟ ਹੋਇਆ, ਕੀ ਤੁਸੀਂ ਦੇਖਿਆ ਇੱਥੇ?
ਮੈਂ ਆ ਰਿਹਾ ਸੀਗਾ ਜੀ, ਮੇਰੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ। ਮੈਂ ਮੌਕੇ ਤੇ ਪਹੁੰਚਿਆ ਤੇ ਦੋਨਾਂ ਜ਼ਖਮੀਆਂ ਨੂੰ ਚੁੱਕ ਕੇ ਹਸਪੀਟਲ ਪਹੁੰਚਾਇਆ ਤੇ ਉਹਨਾਂ ਨੇ ਅੱਗੇ ਰੈਫਰ ਕਰ ਦਿੱਤਾ ਸਵਰਨ ਸਿੰਘ ਨੂੰ, ਔਰ ਜਿਹੜਾ ਬੇਟਾ ਦੂਸਰਾ ਸੀਗਾ ਅ, ਜੁਝਾਰ ਸਿੰਘ, ਉਹ ਜੋਸ਼ੀ ਹਸਪੀਟਲ ਐਡਮਿਟ ਆ, ਉਹਨਾਂ ਨੂੰ ਵੀ ਰੈਫਰ ਕਰਤਾ ਸੀ ਤੇ ਸਵਰਨ ਸਿੰਘ ਦੀ ਮੌਤ ਹੋ ਚੁੱਕੀ ਹੈ।
ਤੁਹਾਡਾ?
ਮੈਂ ਜੀ ਨੰਬਰਦਾਰ ਲੈਂਬਰ ਸਿੰਘ ਸਰਾਏ ਜੱਟਾਂ।
ਜਦੋਂ ਆ ਐਕਸੀਡੈਂਟ ਹੋਇਆ ਉਦੋਂ ਤੁਸੀਂ ਕਿੱਥੇ ਸੀ?
ਮੈਂ ਜੀ ਡੇਲੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਜਾਂਦਾ ਸੇਵਾ ਤੇ, ਤਕਰੀਬਨ ਸਾਢੇ ਸੱਤ ਪੌਣੇ ਅੱਠ ਵਜੇ ਘਰੋਂ ਨਿਕਲਦਾ ਆ ਤੇ ਸੱਤ ਪੰਜਾਹ ਦੇ ਲਾਗੇ ਛਾਗੇ ਦਾ ਹੋਣਾ ਗੱਲ ਇਹ ਕਿ ਪਹਿਲਾਂ ਮੋਟਰਸਾਈਕਲ ਮੈਨੂੰ ਮੇਰੇ ਪਿੰਡ ਦੇ ਲਾਗੇ ਮਿਲਿਆ, ਕੋਠੀਆਂ ਦੋ ਆਉਂਦੀਆਂ ਵਾ। ਜਦੋਂ ਉੱਥੋਂ ਇਹ ਮੁੰਡਾ ਲੰਘਿਆ, ਇਹ ਸੱਜੇ ਪਾਸੇ ਮੋਟਰਸਾਈਕਲ ਸੀ, ਇਹਦਾ ਸਪੀਡ ਘੱਟੋ ਘੱਟ ਇਹਦੀ ਪਚਾਸੀ ਨੱਬੇ ਦੇ ਹੋਊਗੀ। ਉਸ ਦੇ ਮਗਰੇ ਮੈਂ ਆ ਰਿਹਾ ਇਹਦੇ ਤੇ ਤਕਰੀਬਨ ਅਹ, ਅੱਧਾ ਕਿਲੋਮੀਟਰ ਦੇ ਅੱਗੇ ਵਕਬੇ ਤੇ ਆਣ ਕੇ ਮੈਂ ਇਹਨੂੰ ਮੁੰਡੇ ਨੂੰ ਵੱਜਦਾ ਦੇਖਿਆ ਕਿਸੇ ਚੀਜ਼ 'ਚ। ਪਹਿਲਾਂ ਨਹੀਂ ਮੈਨੂੰ ਪਤਾ ਲੱਗਿਆ ਵੱਜਾ ਕਾਹ 'ਚ ਆ। ਮਗਰੋਂ ਲੱਗ ਗਿਆ ਪਤਾ ਲੱਗਿਆ ਵੀ ਮੋਟਰਸਾਈਕਲ ਮੋਟਰਸਾਈਕਲ ਵੱਜਾ ਵਾ। ਮੈਂ ਤੇ ਮੇਰੇ ਘਰ ਦੇ ਨਾਲ ਸੀਗੇ, ਅਸੀਂ ਪਹਿਲਾਂ ਮੁੰਡੇ ਨੂੰ ਦੇਖਿਆ, ਬੰਦੇ ਨੂੰ ਦੇਖਿਆ, ਦੋਨੋਂ ਚੱਕਿਆ, ਪਾਣੀ ਪੂਣੀ ਪਿਆ, ਫੋਨ ਕਰਕੇ ਐਂਬੂਲੈਂਸ ਮੰਗਾਈ ਤੇ ਉਦੋਂ ਪਛਾਣ ਲਿਆ ਵੀ ਇੱਕ ਬੰਦਾ ਸਾਡਾ ਸਰਾਏ ਜੱਟਾਂ ਦਾ ਹੀ ਆ, ਸਵਰਨ ਸਿੰਘ son of Swaran Singh son of Sharan Singh Sarai Jatt. ਦੂਸਰਾ ਮੁੰਡਾ ਪਤਾ ਲੱਗਾ ਇਸ ਮੰਗੂਪੁਰ ਤੋਂ ਆ, ਉਹਦਾ ਕੋਈ ਚਾਚਾ ਸ਼ੇਰ ਖਿਡਾਰੀ ਆ। ਹਾਂਜੀ, ਇਹ ਦੋਨੋਂ ਮਤਲਬ ਡਿਵਾਈਡਰ ਦੇ ਸਾਹਮਣੇ ਦੋਨੋਂ ਵੱਜੇ ਇੱਕ ਦੂਸਰੇ ਦੇ ਵਿੱਚ।
ਕੀ ਉਸ ਤੋਂ ਬਾਅਦ ਕੀ ਹੋਇਆ ਦੇਖਿਆ?
ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਮੁੰਡਾ ਸੀਗਾ ਉਹਨਾਂ ਦੇ ਵਾਰਸਾਂ ਦਾ ਪਤਾ ਕੀਤਾ ਫੋਨ ਤੇ ਕੀ ਕਰਕੇ, ਉਹਦੇ ਫੋਨ ਤੇ ਜਿਹੜੇ ਮੁੰਡੇ ਪੜ੍ਹਦੇ ਸੀ ਨਾਲ ਉਹਨਾਂ ਨੇ ਦੇਖ ਕੇ ਉਹਦਾ ਫੋਨ, ਦੋ ਮੁੰਡੇ ਨੂੰ ਮੈਂ ਪਾਣੀ ਪਿਆ, ਦੋ ਘੁੱਟਾਂ ਪਾਣੀ ਦੇ ਅੰਦਰ ਗਈਆਂ ਉਹਦੇ, ਦੋ ਘੁੱਟਾਂ ਤੋਂ ਮਗਰੋਂ ਫਿਰ ਮੁੰਡਾ ਥੋੜਾ ਜਿਹਾ ਨਾ ਜਿੱਦਾਂ ਪਾਣੀ ਅੜਦਾ ਹੁੰਦਾ, ਸਾਹ ਲਿਆ ਉਹਨੇ, ਫਿਰ ਬੋਲਿਆ ਥੋੜਾ ਜਿਹਾ, ਬੋਲ ਕੇ ਉਹਨੇ ਦੱਸਿਆ, ਉਹ ਮੁੰਡਿਆਂ ਨੂੰ ਲਿਖਾਇਆ ਨੰਬਰ ਨੰਬਰ ਤੋਂ ਉਹਦੇ ਘਰ ਨਾਲ ਗੱਲ ਕਰਾਈ ਉਹਨਾਂ ਨੇ। ਤੇ ਮੈਂ ਜਿਹੜਾ ਮੇਰਾ ਬੰਦਾ ਸੀਗਾ ਸਾਡੇ ਪਿੰਡ ਦਾ, ਉਹਨਾਂ ਦੇ ਘਰੇ ਮੈਸੇਜ ਭੇਜਿਆ, ਆਪਣੇ ਘਰੋਂ ਗੱਡੀ ਮੰਗਾਈ ਤੇ ਫਿਰ ਅਸੀਂ ਉਹਨੇ ਨੂੰ ਐਂਬੂਲੈਂਸ ਆ ਗਈ, ਲਿਜਾ ਕੇ ਸੁਲਤਾਨਪੁਰ ਮੈਂ ਖੁਦ ਨਾਲ ਗਿਆ ਵਾਂ। ਉੱਥੋਂ ਫਿਰ ਅਸੀਂ ਉਹਦੀ ਮਲਮ ਪੱਟੀ ਜੋ ਵੀ ਕਰਾ ਕੇ ਤੇ ਰੈਫਰ ਕਰਾਤਾ ਜਲੰਧਰ ਜੀ।
ਕੀ ਲੱਗਦਾ ਕਿ ਤੁਹਾਨੂੰ ਮਤਲਬ ਕਿ ਕੀ ਕੀ ਕਸੂਰ ਕਿਹਦਾ ਹੋਏਗਾ?
ਕਸੂਰ ਤੁਸੀਂ ਕਿਹਾ ਜਾ ਸਕਦਾ ਮਾਪਿਆਂ ਦਾ, ਜਿਹੜੇ ਕਿ ਇੰਨੀ ਤੇਜ਼ ਨਿਆਣਾ ਮੋਟਰਸਾਈਕਲ ਦਿੰਦੇ ਆ। ਪਹਿਲਾਂ ਘਰੋਂ ਤੋਰਨਾ ਨਹੀਂ, ਘੜੀ ਵੱਲ ਦੇਖੀ ਜਾਣਾ, ਨਿਆਣਿਆਂ ਨੇ ਵੀ ਦੇਖੀ ਜਾਣਾ, ਮਾਪਿਆਂ ਨੇ ਵੀ ਦੇਖੀ ਜਾਣਾ। ਘੱਟੋ ਘੱਟ ਅੱਧਾ ਘੰਟਾ ਪਹਿਲਾਂ ਨਿਆਣਾ ਘਰੋਂ ਤੁਰੇ ਸਕੂਲ ਤੋਂ, ਮੁੰਡੇ ਲੇਟ ਹੋ ਜਾਂਦੇ ਆ। ਇਹ ਇੱਕ ਨਹੀਂ ਹੈਗੇ ਜੀ, ਇਹ ਤਿੰਨ ਤਿੰਨ ਮੁੰਡੇ ਕਿਵੇਂ ਮੋਟਰਸਾਈਕਲਾਂ ਤੇ ਬਹਿ ਕੇ ਜਾਂਦੇ ਆ। ਅਸੀਂ ਹਾਈਵੇ ਤੇ ਰੋਜ਼ ਦੇਖਦੇ ਆ, ਅਸੀਂ ਇੰਨੀ ਸਪੀਡ ਨਾਲ ਜਾਂਦੇ ਵੀ ਬਹੁਤਾ ਹੀ ਜ਼ਿਆਦਾ, ਉਹ ਜ਼ਿਆਦਾ ਸਪੀਡ ਹੋਣ ਕਾਰਨ ਉਹ ਹੋ ਸਕਦਾ ਮੋਹਰੋਂ ਬੰਦਾ ਮੁੜਦਾ ਹੋਵੇ ਜਾਂ ਮੁੜਨ ਲੱਗਾ ਹੋਵੇ, ਕਦੋਂ ਕਿੱਦਾਂ ਵੱਜਾ, ਪਰ ਵੱਜਦਾ ਮੈਂ ਦੇਖਿਆ ਬੜੇ ਜ਼ੋਰ ਨਾਲ ਵੱਜਾ।
ਕੀ ਨਾਮ ਹੈ ਜੀ?
ਐਸਆਈ ਬਲਦੇਵ ਸਿੰਘ, ਥਾਣਾ ਸੁਲਤਾਨਪੁਰ ਲੋਧੀ। ਇੱਕ ਅ, ਟੈਲੀਫੋਨ ਗਿਆ ਸੀ, ਇੱਕ ਦੋ ਮੋਟਰਸਾਈਕਲਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ।
ਸਵਰਨ ਸਿੰਘ ਦੀ ਜਿਹੜੀ ਆ ਡੈਥ ਹੋ ਗਈ ਆ ਤੇ ਜੁਝਾਰ ਸਿੰਘ ਜਿਹੜਾ ਅਹ, ਗੰਭੀਰ ਜ਼ਖਮੀ ਆ, ਜਿਹਨੂੰ ਜੋਤਸ਼ੀ ਹਸਪਤਾਲ ਜਲੰਧਰ ਲੈ ਕੇ ਗਏ ਨੇ, ਉਹ ਵੀ ਵੈਂਟੀਲੇਟਰ ਤੇ ਆ।
ਤੇ ਇਹ ਪਤਾ ਕਿੱਥੋਂ ਦੇ ਹੈਗੇ ਜੀ?
ਇਹ ਇੱਕ ਤਾਂ ਸਰਾਏ ਜੱਟਾਂ ਦਾ, ਇੱਕ ਮੰਗੂਪੁਰ ਦਾ ਮੁੰਡਾ ਜੀ।
ਠੀਕ ਹੈ ਜੀ, ਹਾਲਤ ਕਿੱਦਾਂ ਹੈ?
ਇੱਕ ਦੀ ਡੈਥ ਹੋ, ਇੱਕ ਦੀ ਮੌਤ ਹੋ ਗਈ, ਸਵਰਨ ਸਿੰਘ ਦੀ ਮੌਤ ਹੋ ਗਈ ਆ ਤੇ ਜਿਹੜਾ ਜੁਝਾਰ ਸਿੰਘ ਆ ਉਹ ਗੰਭੀਰ ਜ਼ਖਮੀ ਆ।
ਹਾਂਜੀ, ਕੀ ਕਾਰਵਾਈ ਕਰ ਰਹੇ?
ਕਰ ਵੀ ਜੋ ਬ- ਦੇਖਦੇ, ਵਾਰਸਾਂ ਨੂੰ ਬੁਲਾ ਰਹੇ ਆ, ਜੋ ਵਾਰਸ ਕਹਿੰਦੇ ਜੋ ਕਾਰਵਾਈ ਕਰਦੇ ਆ।